ਦੋਸਤੋ, ਸਾਲ ਦੋ ਹਜ਼ਾਰ ਇੱਕ ਜਦੋਂ ਪੰਜਾਬ ਦੇ ਪਿੰਡ ਸਹਾਰਨਾ ਵਿੱਚ ਇੱਕ ਦਿਨ ਇੱਕ ਕਹਿਰ ਬਣ ਕੇ ਚੜ੍ਹਿਆ। ਸਾਲ ਦੋ ਹਜ਼ਾਰ ਇੱਕ ਵਿੱਚ ਸਹਾਰਨਾ ਪਿੰਡ ਵਿੱਚ ਇੱਕ ਹਵਾਈ ਜਹਾਜ਼ ਕ੍ਰੈਸ਼ ਹੋ ਕੇ ਲੋਕਾਂ ਦੇ ਘਰਾਂ ਉੱਤੇ ਡਿੱਗ ਪੈਂਦਾ ਹੈ। ਪਿੰਡ ਦੇ ਲੋਕ ਜੋ ਅਣਭੋਲ ਆਪਣੇ ਕੰਮਾਂ ਕਾਜਾਂ ਵਿੱਚ ਰੁੱਝੇ ਹੋਏ ਸਨ, ਤਾਂ ਅਚਾਨਕ ਇੱਕ ਹਵਾਈ ਜਹਾਜ਼ ਇੱਕ ਅੱਗ ਦਾ ਗੋਲਾ ਬਣ ਕੇ ਪਿੰਡ ਦੇ ਕਈ ਘਰਾਂ ਉੱਤੇ ਡਿੱਗਦਾ ਹੈ ਤੇ ਉਸ ਤੋਂ ਬਾਅਦ ਪਿੰਡ ਵਿੱਚ ਜੋ ਤਬਾਹੀ ਆਈ, ਜੋ ਲਾਸ਼ਾਂ ਦੇ ਸੱਥਰ ਵਿਛੇ, ਉਸ ਪੂਰੀ ਕਹਾਣੀ ਨੂੰ ਸੁਣ ਕੇ ਇੱਕ ਵਾਰ ਤਾਂ ਰੂਹ ਕੰਬ ਜਾਂਦੀ ਹੈ। ਕੀ ਕੁਝ ਵਾਪਰਿਆ ਸੀ ਉਸ ਦਿਨ ਪਿੰਡ ਵਿੱਚ ਅਤੇ ਕਿੰਨੇ ਲੋਕਾਂ ਨੂੰ ਇਸ ਦਾ ਖਮਿਆਜਾ ਭੁਗਤਣਾ ਪਿਆ, ਇਹ ਸਾਰੀ ਗੱਲਬਾਤ ਤੁਹਾਡੇ ਨਾਲ ਇਸ ਵੀਡੀਓ ਰਾਹੀਂ ਸਾਂਝੀ ਕਰਦੇ ਹਾਂ। ਪਰ ਉਸ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਸਾਲ ਚੱਲ ਰਿਹਾ ਸੀ ਦੋ ਹਜ਼ਾਰ ਇੱਕ ਦਾ ਅਤੇ ਸਤੰਬਰ ਮਹੀਨੇ ਦੀ ਛੱਬੀ ਤਰੀਕ, ਜਦੋਂ ਪੰਜਾਬ ਦੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਦਸੂਹੇ ਹਲਕੇ ਵਿੱਚ ਪੈਂਦੇ ਪਿੰਡ ਸਹਾਰਨਾ ਵਿੱਚ ਲੋਕ ਆਪਣੇ ਰੋਜ਼ ਦੇ ਕੰਮਾਂ ਕਾਰਾਂ ਵਿੱਚ ਲੱਗੇ ਹੋਏ ਸਨ। ਪਿੰਡ ਦੇ ਮਰਦ ਬਾਹਰ ਖੇਤਾਂ ਵਿੱਚ ਕੰਮ ਕਰ ਰਹੇ ਹੁੰਦੇ ਤੇ ਔਰਤਾਂ ਘਰਾਂ ਵਿੱਚ ਆਪਣੇ ਕੰਮਾਂ ਕਾਜਾਂ ਵਿੱਚ ਰੁੱਝੀਆਂ ਹੁੰਦੀਆਂ। ਉਧਰੋਂ ਦੂਜੇ ਪਾਸੇ ਉਸੇ ਦਿਨ ਪੰਜਾਬ ਦੇ ਪਠਾਨਕੋਟ ਏਅਰਬੇਸ ਸਟੇਸ਼ਨ ਤੇ ਫੌਜੀਆਂ ਨੂੰ ਹਵਾਈ ਜਹਾਜ਼ ਚਲਾਉਣ ਦੀ ਟ੍ਰੇਨਿੰਗ ਦਿੱਤੀ ਜਾ ਰਹੀ ਸੀ ਤੇ ਟ੍ਰੇਨਿੰਗ ਦੇ ਦੌਰਾਨ ਇੱਕ ਜਹਾਜ਼ ਸਾਢੇ ਅੱਠ ਵਜੇ ਦੇ ਕਰੀਬ ਪਠਾਨਕੋਟ ਏਅਰਬੇਸ ਤੋਂ ਉਡਾਨ ਭਰਦਾ ਹੈ। ਇਹ ਜਹਾਜ਼ ਮਿਗ ਇਕੱਈ ਸੀ, ਜੋ ਉਹਨਾਂ ਸਮਿਆਂ ਵਿੱਚ ਖਰਾਬ ਲੈਂਡਿੰਗ ਨੂੰ ਲੈ ਕੇ ਬਹੁਤ ਬਦਨਾਮ ਸੀ। ਇਸ ਜਹਾਜ਼ ਨੂੰ ਸਰਵਾਨੰਦ ਨਾਮ ਦਾ ਇੱਕ ਪਾਇਲਟ ਉਡਾ ਰਿਹਾ ਹੁੰਦਾ, ਪਰ ਅਚਾਨਕ ਹਵਾ ਵਿੱਚ ਹੀ ਜਹਾਜ਼ ਵਿੱਚ ਕੋਈ ਤਕਨੀਕੀ ਖਰਾਬੀ ਆ ਜਾਣ ਕਾਰਨ ਜਹਾਜ਼ ਪਾਇਲਟ ਦੇ ਕੰਟਰੋਲ ਤੋਂ ਬਾਹਰ ਹੋ ਜਾਂਦਾ ਹੈ, ਜਿਸ ਕਾਰਨ ਮਜਬੂਰਨ ਪਾਇਲਟ ਨੂੰ ਜਹਾਜ਼ ਉਸੇ ਹਾਲਤ ਵਿੱਚ ਹੀ ਆਪਣੀ ਜਾਨ ਬਚਾਉਣ ਲਈ ਛੱਡਣਾ ਪੈ ਜਾਂਦਾ ਹੈ। ਜਹਾਜ਼ ਹੁਣ ਬੇਕਾਬੂ ਹੋ ਕੇ ਆਪਣੇ ਆਪ ਹੀ ਹਵਾ ਵਿੱਚ ਉੱਡ ਰਿਹਾ ਹੁੰਦਾ ਹੈ ਤੇ ਅਚਾਨਕ ਪਿੰਡ ਸਹਾਰਨਾ ਦੇ ਇੱਕ ਕਿਸਾਨ ਦਲਜੀਤ ਸਿੰਘ ਦੇ ਖੇਤਾਂ ਵਿੱਚ ਇੱਕ ਵਾਰ ਜਾ ਕੇ ਡਿੱਗ ਪੈਂਦਾ ਤੇ ਦੁਬਾਰਾ ਫੇਰ ਉੱਡਣ ਲੱਗ ਪੈਂਦਾ ਹੈ। ਡਿੱਗਣ ਕਾਰਨ ਜਹਾਜ਼ ਵਿੱਚ ਅੱਗ ਲੱਗ ਚੁੱਕੀ ਸੀ। ਖੇਤਾਂ ਵਿੱਚੋਂ ਦੁਬਾਰਾ ਉੱਡ ਕੇ ਜਹਾਜ਼ ਹੁਣ ਸਹਾਰਨਾ ਪਿੰਡ ਦੇ ਵਿਚਾਲੇ ਗਲੀ ਵਿੱਚ ਪੁੱਜ ਚੁੱਕਾ ਸੀ। ਇਹ ਗਲੀ ਪਿੰਡ ਦੇ ਐਨ ਵਿਚਕਾਰ ਦੀ ਲੰਘਦੀ ਸੀ, ਜਿਸ ਦੇ ਦੋਹੀਂ ਪਾਸੇ ਸੰਘਣੇ ਘਰ ਸਨ। ਜਦੋਂ ਜਹਾਜ਼ ਪਿੰਡ ਵਿੱਚ ਵੜਦਾ ਤਾਂ ਇੱਕ ਨੌਜਵਾਨ ਬਾਹਰ-ਬਾਹਰ ਖੇਤਾਂ ਵਿੱਚ ਪੱਠੇ ਵੱਢ ਰਿਹਾ ਹੁੰਦਾ ਹੈ। ਜਦੋਂ ਉਹ ਜਹਾਜ਼ ਨੂੰ ਦੇਖਦਾ ਤਾਂ ਉੱਚੀ-ਉੱਚੀ ਰੌਲਾ ਪਾਉਂਦਾ ਆਪਣੇ ਘਰ ਵੱਲ ਭੱਜਦਾ ਕਿ ਲੋਕੋ ਬਾਹਰ ਨਿਕਲ ਜਾਓ, ਪਿੰਡ ਵਿੱਚ ਜਹਾਜ਼ ਡਿੱਗ ਰਿਹਾ ਏ। ਪਰ ਦੂਜੇ ਪਾਸੇ ਜਹਾਜ਼ ਪਿੰਡ ਦੇ ਕਈ ਘਰਾਂ ਨੂੰ ਢਾਉਂਦਾ ਹੋਇਆ ਇਸ ਨੌਜਵਾਨ ਦੇ ਘਰ ਵੱਲ ਹੀ ਵਧ ਰਿਹਾ ਹੁੰਦਾ। ਘਰ ਵਿੱਚ ਉਸ ਦੀ ਮਾਂ ਰਸੋਈ ਵਿੱਚ ਰੋਟੀਆਂ ਪਕਾ ਰਹੀ ਸੀ ਤੇ ਉਸ ਦਾ ਇੱਕ ਦਸ ਗਿਆਰਾਂ ਸਾਲ ਦਾ ਛੋਟਾ ਭਰਾ ਰੌਲਾ ਸੁਣ ਕੇ ਜਹਾਜ਼ ਵੇਖਣ ਲਈ ਕੋਠੇ ਤੇ ਚੜ੍ਹ ਜਾਂਦਾ ਏ ਤੇ ਕੋਠੇ ਤੇ ਖੜ੍ਹ ਕੇ ਇਹ ਬੱਚਾ ਹੇਠਾਂ ਰਸੋਈ ਵਿੱਚ ਆਪਣੀ ਮਾਂ ਨੂੰ ਦੱਸ ਰਿਹਾ ਹੁੰਦਾ ਕਿ ਜਹਾਜ਼ ਤਾਂ ਆਪਣੇ ਘਰ ਵੱਲ ਹੀ ਆ ਰਿਹਾ ਏ।
ਮਾਂ ਅਜੇ ਆਪਣੇ ਪੁੱਤ ਨੂੰ ਇਹੀ ਕਹਿ ਰਹੀ ਹੁੰਦੀ ਹੈ ਕਿ ਤੂੰ ਛੱਤ ਤੋਂ ਹੇਠਾਂ ਉਤਰ ਜਾ, ਇੰਨੇ ਨੂੰ ਜਹਾਜ਼ ਉਸ ਬੱਚੇ ਦੇ ਉੱਤੋਂ ਦੀ ਲੰਘਦਾ ਹੈ ਤੇ ਅੱਗ ਲੱਗੀ ਹੋਣ ਕਾਰਨ ਜਹਾਜ਼ ਦਾ ਤੇਲ ਵੀ ਭਾਂਬੜ ਬਣ ਕੇ ਹੇਠਾਂ ਡਿੱਗ ਰਿਹਾ ਹੁੰਦਾ, ਜੋ ਛੱਤ ਤੇ ਖੜ੍ਹੇ ਉਸ ਬੱਚੇ ਤੇ ਡਿੱਗ ਪੈਂਦਾ। ਉਸ ਬੱਚੇ ਨੂੰ ਵੀ ਅੱਗ ਲੱਗ ਜਾਂਦੀ ਹੈ ਤੇ ਅੱਗ ਅੱਗ ਤੋਂ ਬਚਣ ਲਈ ਬੱਚਾ ਕੋਠੇ ਤੇ ਲੇਟਦਾ ਹੈ। ਇੱਕ ਵਾਰ ਤਾਂ ਅੱਗ ਉਸਦੇ ਸਰੀਰ ਤੋਂ ਬੁਝ ਜਾਂਦੀ, ਪਰ ਜਦੋਂ ਹੀ ਉਹ ਹੇਠਾਂ ਉਤਰਨ ਲੱਗਦਾ ਤਾਂ ਵਿਹੜੇ ਵਿੱਚ ਪਹਿਲਾਂ ਹੀ ਬਹੁਤ ਸਾਰਾ ਤੇਲ ਡੁੱਲਣ ਕਾਰਨ ਅੱਗ ਦੀਆਂ ਉੱਚੀਆਂ ਲਪਟਾਂ ਉੱਠ ਰਹੀਆਂ ਸਨ ਤੇ ਬੱਚੇ ਦੇ ਹੇਠਾਂ ਉਤਰਦਿਆਂ ਉਸ ਨੂੰ ਦੁਬਾਰਾ ਅੱਗ ਲੱਗ ਜਾਂਦੀ ਹੈ। ਲੋਕਾਂ ਨੇ ਅੱਗ ਬੁਝਾਉਣ ਦੀ ਕੋਸ਼ਿਸ਼ ਵੀ ਕੀਤੀ, ਪਰ ਉਹ ਬੱਚਾ ਬੁਰੀ ਤਰ੍ਹਾਂ ਝੁਲਸ ਚੁੱਕਿਆ ਸੀ। ਅੱਗ ਕਾਰਨ ਉਸ ਦੀ ਸਾਰੀ ਚਮੜੀ ਸੜ ਚੁੱਕੀ ਸੀ। ਜੇ ਇਹ ਬੱਚਾ ਛੱਤ ਤੇ ਹੀ ਰਹਿੰਦਾ ਤਾਂ ਸ਼ਾਇਦ ਉਹ ਜਿਉਂਦਾ ਬਚ ਸਕਦਾ ਸੀ। ਦੂਜੇ ਪਾਸੇ ਉਸ ਬੱਚੇ ਦੀ ਮਾਂ, ਜਿਨ੍ਹਾਂ ਦਾ ਨਾਮ ਕਮਲਜੀਤ ਕੌਰ ਹੁੰਦਾ ਹੈ, ਜੋ ਰਸੋਈ ਦੇ ਵਿੱਚ ਸਬਜ਼ੀ ਬਣਾ ਰਹੇ ਸਨ, ਉਸ ਰਸੋਈ ਵਾਲੇ ਕਮਰੇ ਨਾਲ ਜਹਾਜ਼ ਆ ਕੇ ਸਿੱਧਾ ਟਕਰਾਉਂਦਾ ਹੈ ਤੇ ਇੰਨੀ ਸਪੀਡ ਵਿੱਚ ਹੋਣ ਕਾਰਨ ਜਹਾਜ਼ ਇਸ ਔਰਤ ਨੂੰ ਆਪਣੇ ਨਾਲ ਹੀ ਉਡਾ ਕੇ ਲੈ ਗਿਆ। ਜਦੋਂ ਜਹਾਜ਼ ਜਾ ਕੇ ਅਗਲੇ ਘਰ ਵਿੱਚ ਟਕਰਾਇਆ ਤਾਂ ਉੱਥੇ ਜਾ ਕੇ ਕਮਲਜੀਤ ਕੌਰ ਦੇ ਸਰੀਰ ਦੇ ਕੁਝ ਚਿਥੜੇ ਹੀ ਲੱਭੇ ਸਨ ਤੇ ਉਹਨਾਂ ਦੇ ਪਹਿਨੇ ਹੋਏ ਕੱਪੜਿਆਂ ਦੇ ਕੁਝ ਟੁਕੜਿਆਂ ਤੋਂ ਹੀ ਉਹਨਾਂ ਦੀ ਪਛਾਣ ਹੋ ਸਕੀ ਸੀ। ਬਾਕੀ ਸਾਰਾ ਸਰੀਰ ਤਾਂ ਸੜ ਕੇ ਸੁਆਹ ਹੋ ਗਿਆ ਸੀ। ਜੋ ਨੌਜਵਾਨ ਬਾਹਰੋਂ ਰੌਲਾ ਪਾਉਂਦਾ ਆ ਰਿਹਾ ਸੀ ਕਿ ਪਿੰਡ ਵਿੱਚ ਜਹਾਜ਼ ਡਿੱਗ ਪਿਆ, ਇਸ ਨੂੰ ਇਹ ਸਮਝ ਹੀ ਨਹੀਂ ਲੱਗਾ ਕਿ ਕਦੋਂ ਉਹੀ ਜਹਾਜ਼ ਉਸੇ ਦੇ ਘਰ ਨੂੰ ਤਬਾਹ ਕਰ ਦੇਵੇਗਾ। ਇਸ ਬਰਬਾਦੀ ਨੂੰ ਦੇਖ ਕੇ ਇਹ ਨੌਜਵਾਨ ਇੰਨਾ ਦਹਿਲ ਗਿਆ ਕਿ ਫਿਰ ਇਸ ਘਟਨਾ ਤੋਂ ਬਾਅਦ ਵੀ ਜਦੋਂ ਕੋਈ ਜਹਾਜ਼ ਉਹਨਾਂ ਦੀ ਛੱਤ ਉੱਤੋਂ ਦੀ ਲੰਘਦਾ ਹੁੰਦਾ ਸੀ ਤਾਂ ਇਹ ਡਰ ਕੇ ਅੰਦਰ ਵੜ ਜਾਂਦਾ ਹੁੰਦਾ ਸੀ ਕਿ ਕਿਤੇ ਇਹ ਵੀ ਨਾ ਸ਼ਾਇਦ ਸਾਡੇ ਕੋਠੇ ਉੱਤੇ ਹੀ ਡਿੱਗ ਪਵੇ। ਪਰ ਦੂਜੇ ਪਾਸੇ ਜਹਾਜ਼ ਦਾ ਕਹਿਰ ਅਜੇ ਵੀ ਬੰਦ ਨਹੀਂ ਸੀ ਹੋਇਆ। ਜਹਾਜ਼ ਅੱਗੇ ਜਾ ਕੇ ਵੀ ਕਈ ਘਰਾਂ ਨਾਲ ਟਕਰਾਉਂਦਾ ਏ ਤੇ ਇੱਕ ਘਰ ਵਿੱਚ ਇੱਕ ਬਜ਼ੁਰਗ ਮਾਤਾ ਵਿਹੜੇ ਵਿੱਚ ਪਏ ਸਨ, ਜਿਨ੍ਹਾਂ ਉੱਤੇ ਵੀ ਤੇਲ ਡੁੱਲਣ ਕਾਰਨ ਅੱਗ ਲੱਗ ਜਾਂਦੀ ਹੈ ਤੇ ਅੱਗ ਵਿੱਚ ਝੁਲਸ ਕੇ ਮਰ ਜਾਂਦੇ ਹਨ। ਪਿੰਡ ਦੇ ਬਾਹਰ-ਬਾਰ ਨਾਲ ਹੀ ਇੱਕ ਕਿਸੇ ਕਿਸਾਨ ਦਾ ਸੁੱਕੀ ਮੱਕੀ ਦਾ ਖੇਤ ਸੀ ਤੇ ਮੱਕੀ ਤੇ ਵੀ ਤੇਲ ਡੁੱਲਣ ਕਾਰਨ ਸਾਰੀ ਮੱਕੀ ਨੂੰ ਹੀ ਅੱਗ ਲੱਗ ਚੁੱਕੀ ਸੀ। ਪਿੰਡ ਦੇ ਬਾਹਰ-ਬਾਰ ਤੋਂ ਦੇਖਣ ਨੂੰ ਐਦਾਂ ਲੱਗ ਰਿਹਾ ਸੀ ਕਿ ਮਾਨੋ ਜਿਵੇਂ ਜਹਾਜ਼ ਨੇ ਸਾਰੇ ਪਿੰਡ ਨੂੰ ਹੀ ਅੱਗ ਲਾ ਕੇ ਫੂਕ ਦਿੱਤਾ ਹੋਵੇ। ਲਗਭਗ ਅੱਧੇ ਪਿੰਡ ਦੇ ਘਰਾਂ ਵਿੱਚੋਂ ਅੱਗ ਦੀਆਂ ਉੱਚੀਆਂ-ਉੱਚੀਆਂ ਲਪਟਾਂ ਉੱਠ ਰਹੀਆਂ ਸਨ। ਥਾਂ-ਥਾਂ ਉੱਤੇ ਜਹਾਜ਼ ਦੇ ਅੱਗ ਵਿੱਚ ਸੜਦੇ ਹੋਏ ਪੁਰਜੇ ਅਤੇ ਤੇਲ ਦੀਆਂ ਉੱਚੀਆਂ-ਉੱਚੀਆਂ ਲਪਟਾਂ ਕੱਢ ਰਹੇ ਸਨ। ਅਖੀਰ ਵਿੱਚ ਅੱਧੇ ਪਿੰਡ ਦੇ ਘਰਾਂ ਨੂੰ ਢਾਹ ਕੇ ਅਤੇ ਅੱਗ ਵਿੱਚ ਸਾੜ ਕੇ ਇਹ ਜਹਾਜ਼ ਇਸੇ ਪਿੰਡ ਦੇ ਹੀ ਇੱਕ ਕਿਸਾਨ ਜਰਨੈਲ ਸਿੰਘ ਦੇ ਖੇਤਾਂ ਵਿੱਚ ਜਾ ਕੇ ਡਿੱਗ ਪੈਂਦਾ ਹੈ ਤੇ ਉੱਥੇ ਫਿਰ ਕਿਤੇ ਜਾ ਕੇ ਬਾਅਦ ਵਿੱਚ ਪੁਲਿਸ ਅਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਉਂਦੀਆਂ ਹਨ, ਜੋ ਪੂਰੇ ਪਿੰਡ ਨੂੰ ਅਤੇ ਜਹਾਜ਼ ਨੂੰ ਲੱਗੀ ਅੱਗ ਨੂੰ ਬੁਝਾਉਂਦੀਆਂ ਹਨ। ਜਹਾਜ਼ ਦਾ ਮਲਬਾ ਇੰਨੀ ਦੂਰ-ਦੂਰ ਤੱਕ ਖਿੱਲਰ ਗਿਆ ਸੀ ਕਿ ਕਰੀਬ ਇੱਕ ਡੇਢ ਮਹੀਨਾ ਤਾਂ ਪੁਲਿਸ ਨੂੰ ਉਸ ਦਾ ਮਲਬਾ ਇਕੱਠਾ ਕਰਨ ਦਿਆਂ ਹੀ ਲੱਗ ਗਿਆ ਤੇ ਇੰਨਾ ਸਮਾਂ ਹੀ ਦੂਰ-ਦੂਰ ਤੋਂ ਲੋਕ ਇਸ ਪਿੰਡ ਵਿੱਚ ਵਾਪਰੇ ਇਸ ਘਟਨਾਕ੍ਰਮ ਨੂੰ ਦੇਖਣ ਆਉਂਦੇ ਰਹੇ ਸਨ। ਇੱਕ ਮਹੀਨੇ ਵਾਸਤੇ ਪਿੰਡ ਵਿੱਚ ਬਿਜਲੀ ਵੀ ਗੁੱਲ ਰਹੀ। ਪਿੰਡ ਦੇ ਲੋਕ ਦੀਵਿਆਂ ਦੀ ਰੌਸ਼ਨੀ ਨਾਲ ਰਾਤਾਂ ਕੱਟਣ ਵਾਸਤੇ ਮਜਬੂਰ ਹੋ ਗਏ ਸਨ। ਹੌਲੀ-ਹੌਲੀ ਲੰਮੇ ਸਮੇਂ ਬਾਅਦ ਫਿਰ ਕਿਤੇ ਜਾ ਕੇ ਲੋਕਾਂ ਦੀ ਜ਼ਿੰਦਗੀ ਲੀਹ ਉੱਤੇ ਆਈ, ਪਰ ਜਿਸ ਪਰਿਵਾਰ ਦੇ ਦੋ ਜੀਆਂ ਦੀ ਮੌਤ ਹੋ ਗਈ, ਉਹਨਾਂ ਦੇ ਜ਼ਖਮ ਕਦੇ ਵੀ ਨਾ ਭਰ ਸਕੇ। ਇਹਨਾਂ ਮੌਤਾਂ ਤੋਂ ਇਲਾਵਾ ਦਸ ਦੇ ਕਰੀਬ ਹੋਰ ਪਿੰਡ ਵਸਨੀਕ ਗੰਭੀਰ ਜ਼ਖਮੀ ਵੀ ਹੋਏ ਸਨ। ਪਿੰਡ ਵਿੱਚ ਰਹਿੰਦੇ ਬੱਚੇ ਲੰਮਾ ਸਮਾਂ ਜਹਾਜ਼ ਵੇਖ ਕੇ ਡਰ ਜਾਇਆ ਕਰਦੇ ਸਨ ਕਿ ਸ਼ਾਇਦ ਇਹ ਜਹਾਜ਼ ਵੀ ਸਾਡੇ ਵਾਸਤੇ ਤਬਾਹੀ ਲੈ ਕੇ ਆਇਆ ਹੈ। ਸੋ ਦੋਸਤੋ, ਇਹ ਸੀ ਕਹਾਣੀ ਉਸ ਪਿੰਡ ਦੀ ਜਿੱਥੇ ਇੱਕ ਜਹਾਜ਼ ਡਿੱਗਣ ਦੇ ਨਾਲ ਲੋਕਾਂ ਲਈ ਜੋ ਤਬਾਹੀ ਹੋਈ। ਅੱਜ ਬਹੁਤੇ ਇਸ ਜਾਣਕਾਰੀ ਨੂੰ ਸੁਣਨ ਵਾਲਿਆਂ ਨੂੰ ਜਾਂ ਉਸ ਸਮੇਂ ਜੋ ਸਹਾਰਨਾ ਪਿੰਡ ਵਿੱਚ ਡਿੱਗਿਆ ਜਹਾਜ਼ ਵੇਖਣ ਆਉਂਦੇ ਹੁੰਦੇ ਸਨ, ਉਹਨਾਂ ਨੂੰ ਸ਼ਾਇਦ ਇਹ ਘਟਨਾ ਥੋੜ੍ਹੀ ਆਮ ਲੱਗਦੀ ਹੋਵੇ, ਪਰ ਇਸ ਪਿੰਡ ਨੇ ਜੋ ਤਿੰਨ ਵਸਨੀਕਾਂ ਦੀ ਮੌਤ ਹੋਈ, ਉਹਨਾਂ ਪਰਿਵਾਰਾਂ ਲਈ ਇਹ ਕਦੇ ਨਾ ਭੁੱਲਣ ਵਾਲਾ ਸਦਮਾ ਬਣ ਕੇ ਸਾਹਮਣੇ ਆਇਆ, ਜਿਸ ਤੋਂ ਸ਼ਾਇਦ ਉਹ ਪਰਿਵਾਰ ਇੰਨੇ ਸਾਲਾਂ ਬਾਅਦ ਤੱਕ ਵੀ ਉੱਭਰ ਨਹੀਂ ਸਕੇ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਬਰੀਫ ਪੰਜਾਬ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।